ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਔਨ we press ਕਰ ਲਿਓ, ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਅੱਜ ਵਾਲੀ ਕਲੈਕਸ਼ਨ ਹੈ ਜਿਹੜੀ ਟੋਟਲ ਕਾਟਨ ਦੇ ਵਿੱਚ ਰਹੂਗੀ। ਸਾਰੇ ਸੂਟ ਬਹੁਤ ਜ਼ਿਆਦਾ ਸੋਹਣੇ ਨੇ, ਵੀਡੀਓ ਦੇ ਐਂਡ ਤੱਕ ਬਣੇ ਰਹੋ ਅਤੇ ਧਿਆਨ ਨਾਲ ਜ਼ਰੂਰ ਦੇਖਿਓ। ਇਹ ਆਲ ਓਵਰ ਪਿਓਰ ਕਾਟਨ ਦੇ ਵਿੱਚ ਆ ਗਿਆ, ਪ੍ਰਿੰਟਡ ਪੰਜ ਮੀਟਰ ਸੂਟ ਰਹੇਗਾ, ਸਰਪਲਸ ਕੁਆਲਿਟੀ ਹੈ ਇਹ। ਸਾਢੇ ਤਿੰਨ ਮੀਟਰ ਬੜੇ ਪਣੇ ਦਾ ਸੂਟ ਰਹੂਗਾ, ਪਿਓਰ ਸ਼ਿਫੋਨ ਦਾ ਟਾਈ ਐਂਡ ਡਾਈ ਦੇ ਵਿੱਚ ਇਹਦਾ ਦੁਪੱਟਾ ਰਹੂਗਾ ਤੇ ਰੇਟ ਇਹਦਾ ਰਹੂਗਾ ਅੱਠ ਸੌ ਪੱਚੀ ਰੁਪਏ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਲੈਣਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰ ਦੇ ਉੱਪਰ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ ਤੇ ਰੇਟ ਮੈਂ ਨਾਲ ਦੀ ਨਾਲ ਮੈਂਸ਼ਨ ਵੀ ਕੀਤੇ ਹੋਏ ਆ, ਤੁਸੀਂ ਚੈੱਕ ਵੀ ਕਰ ਲਿਓ। ਇਹ ਪਿਓਰ ਕੈਮਰਿਕ ਕਾਟਨ ਦੇ ਵਿੱਚ ਆ ਗਿਆ, ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਪ੍ਰਿੰਟਡ ਰਹੂਗਾ, ਸ਼ਰਟ ਦੇ ਨੈਕ ਦੇ ਉੱਪਰ ਐਮਬ੍ਰਾਇਡਰੀ ਮਿਲ ਜੂਗੀ, ਪਿਓਰ ਕਾਟਨ ਦੀ ਬਾਟਮ ਰਹੂਗੀ, ਪ੍ਰਿੰਟਡ ਦੁਪੱਟਾ ਰਹੂਗਾ ਇਹਦਾ ਮਲ ਕਾਟਨ ਦੇ ਵਿੱਚ। ਗਲੇਸ ਕਾਟਨ ਚ ਆ ਗਿਆ ਇਹ, ਨੈਕ ਦੇ ਉੱਪਰ ਸਰਵੋਸਕੀ ਵਰਕ ਕੀਤਾ ਹੋਇਆ, ਸ਼ਿਫੋਨ ਦਾ ਇਹਦੇ ਨਾਲ ਦੁਪੱਟਾ ਰਹੂਗਾ, ਰਿਓਨ ਦੀ ਇਹਦੇ ਨਾਲ ਬਾਟਮ ਰਹੇਗੀ। ਇਸ ਤਰ੍ਹਾਂ ਦਾ ਨੈਕ ਇਹਦਾ ਬਣੂਗਾ। ਇਹ ਕਾਟਨ ਚ ਆ ਗਿਆ, ਆਲ ਓਵਰ ਪ੍ਰਿੰਟਡ ਸੂਟ ਰਹੂਗਾ, ਘੇਰੇ ਦੇ ਉੱਪਰ ਐਮਬ੍ਰਾਇਡਰੀ ਮਿਲੂਗੀ, ਸੱਤ ਸੌ ਨੜਿੰਨਵੇਂ ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਰਹੂਗੀ। ਦੁਪੱਟੇ ਦੇ ਉੱਪਰ ਵੀ ਪੱਟੀ ਲੱਗੀ ਹੋਈ ਹੈ। ਚਾਕਲੇਟ ਮਸਲੀਨ ਦੇ ਵਿੱਚ ਆ ਗਿਆ ਇਹ, ਆਲ ਓਵਰ ਸੂਟ ਰਹੂਗਾ, ਫੁੱਲ ਫਰੰਟ ਆ ਜਿਹੜਾ ਐਮਬ੍ਰਾਇਡਰ ਰਹੂਗਾ, ਅੱਠ ਸੌ ਨੜਿੰਨਵੇਂ ਰੁਪਿਆਂ ਦੇ ਵਿੱਚ ਫ੍ਰੀ ਸ਼ਿਪਿੰਗ ਰਹੂਗੀ। ਕੋਟਾ ਡੋਰੀਆ ਦਾ ਇਹਦੇ ਨਾਲ ਦੁਪੱਟਾ ਰਹੂਗਾ। ਕਲਰ ਇਹਦੇ ਵਿੱਚ ਬਹੁਤ ਜ਼ਿਆਦਾ ਪਿਆਰੇ ਨੇ। ਇਹ ਪਿਓਰ ਮਲ ਕਾਟਨ ਦੇ ਵਿੱਚ ਆ ਗਿਆ, ਸ਼ਰਟ, ਬਾਟਮ ਤੇ ਦੁਪੱਟਾ ਇਹਦਾ ਮਲ ਕਾਟਨ ਚ ਰਹੂਗਾ ਅਠਾਰਾਂ ਸੌ ਪੰਜਾਹ ਰੁਪਏ ਦੇ ਵਿੱਚ। ਓਬਵੀਅਸਲੀ ਅਠਾਰਾਂ ਸੌ ਪੰਜਾਹ ਰੁਪਏ ਦਾ ਰੇਟ ਆ, ਤਾਂ it means suit ਵੀ ਤੇ ਕੁਆਲਿਟੀ ਵੀ ਇਹਦੀ ਵਧੀਆ ਹੋਊਗੀ। ਪਿਓਰ ਮਸਲੀਨ ਚ ਆ ਗਿਆ ਇਹ, ਪਿਓਰ ਮਸਲੀਨ ਦੇ ਵਿੱਚ ਆ ਗਏ ਇਹ ਵਾਲੇ ਸੂਟ, ਡਿਜੀਟਲ ਪ੍ਰਿੰਟ ਰਹੂਗਾ, ਢਾਈ ਮੀਟਰ ਸ਼ਰਟ ਰਹੂਗੀ, ਸ਼ਰਟ ਦੇ ਉੱਪਰ ਆਰੀ ਵਰਕ ਰਹੂਗਾ ਤੇ ਬਾਟਮ ਆ ਜਿਹੜੀ ਇਹਦੀ ਪਲੇਨ ਰਹੂਗੀ ਕਾਟਨ ਦੀ, ਦੁਪੱਟਾ ਢਾਈ ਮੀਟਰ ਦਾ ਰਹੂਗਾ ਮਸਲੀਨ ਦੇ ਵਿੱਚ, ਚੌਦਾਂ ਸੌ ਰੁਪਏ ਦਾ ਰੇਟ ਰਹੂਗਾ। ਇਹ ਵੀ ਪਿਓਰ ਸੌ ਪਰਸੈਂਟ ਪਿਓਰ ਗਲੇਸ ਕਾਟਨ ਆ ਗਈ, ਢਾਈ ਮੀਟਰ ਡਿਜੀਟਲ ਪ੍ਰਿੰਟ ਰਹੂਗਾ, ਸ਼ਰਟ ਦੇ ਉੱਪਰ ਆਰੀ ਵਰਕ ਰਹੂਗਾ ਤੇ ਬਾਟਮ ਪਲੇਨ ਰਹੂਗੀ, ਦੁਪੱਟਾ ਪਿਓਰ ਇਹਦੇ ਨਾਲ ਸ਼ਿਫੋਨ ਦਾ ਰਹੇਗਾ। ਉਹਦੇ ਨਾਲ ਮਸਲੀਨ ਦਾ ਦੁਪੱਟਾ ਸੀ, ਇਹਦੇ ਨਾਲ ਸ਼ਿਫੋਨ ਦਾ ਦੁਪੱਟਾ ਰਹੇਗਾ। ਇਹ ਪਿਓਰ ਕਾਟਨ ਦੇ ਵਿੱਚ ਆ ਗਏ, ਪਿਓਰ ਮਲ ਕਾਟਨ ਦੇ ਵਿੱਚ ਐਮਬ੍ਰਾਇਡਰੀ ਮਿਲੇਗੀ ਨੱਕ ਨੈਕ ਦੇ ਉੱਪਰ ਤੇ ਦੁਪੱਟਾ ਇਹਦਾ ਪਿਓਰ ਮਲ ਕਾਟਨ ਚ ਆਊਗਾ, ਪੌਮ ਪੌਮ ਲੇਸ ਮਿਲੇਗੀ, ਅੱਠ ਸੌ ਪਝੱਤਰ ਰੁਪਏ ਦਾ ਰੇਟ ਰਹੂਗਾ।
pure cotton ਚ ਆ ਗਿਆ ਇਹ, ਬੰਬੇ ਐਕਸਪੋਰਟ ਦੀ ਸ਼ਰਟ ਰਹੂਗੀ। ਇੱਕ ਅੱਸੀ ਤੁਹਾਨੂੰ ਜਿਹੜਾ ਹੈਗਾ ਬੜੇ ਪਣੇ ਦੇ ਵਿੱਚ ਸ਼ਰਟ ਦਾ ਫੈਬਰਿਕ ਮਿਲੂਗਾ ਤੇ ਬਾਟਮ ਹੈ ਜਿਹੜੀ ਪਿਓਰ ਚਿਕਨ ਕਾਟਨ ਦੇ ਵਿੱਚ ਆਊਗੀ, ਢਾਈ ਮੀਟਰ ਬਾਟਮ ਇਹਦੀ ਢਾਈ ਮੀਟਰ ਰਹੂਗੀ। ਛੇ ਸੌ ਪੱਚੀ ਰੁਪਏ ਦਾ ਰੇਟ ਰਹੂਗਾ। ਪ੍ਰਿੰਟਡ ਸ਼ਰਟ ਰਹੂਗੀ ਬੜੇ ਪਣੇ ਦੀ ਤੇ ਵਿਦਆਊਟ ਦੁਪੱਟਾ ਇਹ ਵਾਲਾ ਸੂਟ ਆ ਜਿਹੜਾ ਮਿਲੇਗਾ। ਪ੍ਰਿੰਟ ਤੇ ਕਲਰ ਤੁਸੀਂ ਦੇਖ ਲਓ। ਜਿਹੜੀ ਇਹਦੀ ਬਾਟਮ ਆ, ਉਹਦੇ ਉੱਪਰ ਚਿਕਨ ਦੇ ਨਾਲ ਨਾਲ ਕੱਟ ਵਰਕ ਵਾਲਾ ਘੇਰਾ ਰਹੇਗਾ। ਪੈਂਟ ਪਲਾਜ਼ੋ ਬਣਾਓ ਤੁਸੀਂ ਜਾਂ ਸਲਵਾਰ ਬਣਾਓ, ਕੁਛ ਵੀ ਇਹਦੇ ਨਾਲ ਤੁਸੀਂ ਸਟਿਚ ਕਰਵਾ ਸਕਦੇ ਹੋ। ਵਿਦਆਊਟ ਦੁਪੱਟਾ ਇਹ ਪਿਓਰ ਕਾਟਨ ਦੇ ਵਿੱਚ ਰਹੂਗਾ। ਐਕਸਪੋਰਟ, ਬੰਬੇ ਐਕਸਪੋਰਟ ਦਾ ਬੜੇ ਪਣੇ ਦੇ ਵਿੱਚ ਸ਼ਰਟ ਤੇ ਬਾਟਮ ਚਿਕਨ ਚ ਰਹੇਗੀ। ਇਹ ਆਲ ਓਵਰ ਪੰਜ ਮੀਟਰ ਰਹੂਗਾ। ਗੀਜ਼ਾ ਕਾਟਨ ਆ ਗਈ, ਟੂ ਬਾਈ ਟੂ ਕਾਟਨ ਰਹੇਗੀ। ਡਿਜੀਟਲ ਪ੍ਰਿੰਟ ਰਹੂ, ਏਕੇ ਟੈਕਸ ਬ੍ਰਾਂਡ ਹੈ। ਦੁਪੱਟਾ ਮਸਲੀਨ ਦਾ ਰਹੂਗਾ ਇਹਦੇ ਨਾਲ ਢਾਈ ਮੀਟਰ ਦਾ, ਤੇਰਾਂ ਸੌ ਨੱਬੇ ਰੁਪਏ ਦਾ ਰੇਟ ਰਹੂਗਾ। ਕਲਰ ਇਹਦੇ ਵਿੱਚ ਇਹ ਵਾਲੇ ਹੈਗੇ ਹੈਗੇ। ਪੰਜ ਮੀਟਰ ਆ ਗਿਆ, ਇਹ ਆਲ ਓਵਰ ਡਿਜੀਟਲ ਪ੍ਰਿੰਟ ਦੇ ਵਿੱਚ ਰਹੂਗਾ, ਕੈਮਰਿਕ ਕਾਟਨ ਦੇ ਵਿੱਚ। ਫਰੰਟ ਆ ਜਿਹੜਾ ਇਹਦਾ ਫੁੱਲ ਸ਼ਰਟ ਦਾ ਮਿਰਰ ਦੇ ਨਾਲ ਡਿਜ਼ਾਈਨ ਕੀਤਾ ਹੋਇਆ। ਦੁਪੱਟਾ ਇਹਦਾ ਢਾਈ ਮੀਟਰ ਰਹੂਗਾ ਸ਼ਿਫੋਨ ਦਾ, ਦੋ ਤੀਹ ਦੁਪੱਟਾ ਮਿਲੇਗਾ ਇਹਦਾ ਸ਼ਿਫੋਨ ਦਾ। ਛੇ ਸੌ ਅਠਾਨਵੇਂ ਰੁਪਏ ਦਾ ਰੇਟ ਰਹੂਗਾ। ਸ਼ਿਪਿੰਗ ਆ ਜਿਹੜੀ ਫ੍ਰੀ ਰਹੂਗੀ। ਪਿਓਰ ਗੀਜ਼ਾ ਕਾਟਨ ਦੇ ਵਿੱਚ ਆ ਗਿਆ ਇਹ, ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਰਹੇਗੀ। ਬਾਟਮ ਹੈ ਜਿਹੜੀ ਇਹਦੀ ਕਾਂਥਾ ਵਰਕ ਦੇ ਵਿੱਚ ਕਾਟਨ ਦੀ ਰਹੇਗੀ। ਛੇ ਸੌ ਰੁਪਏ ਰੇਟ ਰਹੂਗਾ ਤੇ ਦੁਪੱਟਾ ਇਹਦੇ ਨਾਲ ਨਹੀਂ ਮਿਲੇਗਾ, ਵਿਦਆਊਟ ਦੁਪੱਟਾ ਰਹੇਗਾ। ਆਲ ਓਵਰ ਸੂਟ ਆਊਗਾ ਇਹ ਪੰਜ ਮੀਟਰ, ਕੈਮਰਿਕ ਕਾਟਨ ਰਹੂਗੀ, ਡਿਜੀਟਲ ਪ੍ਰਿੰਟ ਰਹੂਗਾ। ਫੈਂਸੀ ਇਹਦੇ ਉੱਪਰ ਥ੍ਰੈਡ ਦਾ ਕੰਮ ਕੀਤਾ ਹੋਇਆ ਦੁਪੱਟੇ ਦੇ ਉੱਪਰ ਵੀ। ਦੋ ਤੀਹ ਦੁਪੱਟਾ ਰਹੂਗਾ ਸ਼ਿਫੋਨ ਦਾ। ਪਿਓਰ ਕਾਟਨ ਦੇ ਵਿੱਚ ਆ ਗਿਆ, ਜੈਪੁਰੀ ਬੰਦੇਜ ਦੇ ਵਿੱਚ। ਕਲਰ ਇਹਦੇ ਵਿੱਚ ਤਿੰਨ ਹੈਗੇ ਆ। ਇਹਦੇ ਘੇਰੇ ਦੇ ਉੱਪਰ ਪੱਟੀ ਵੀ ਲੱਗੀ ਹੋਈ ਵੀ ਮਿਲੇਗੀ। ਇਹ ਪਿਓਰ ਕੈਮਰਿਕ ਕਾਟਨ ਦੇ ਵਿੱਚ ਆ ਗਿਆ, ਸੌ ਪਰਸੈਂਟ ਪਿਓਰ ਕੈਮਰਿਕ ਕਾਟਨ ਦੇ ਇਹ ਪ੍ਰਿੰਟ ਨੇ। ਫਾਈਨ ਕੁਆਲਿਟੀ ਆ, ਪੰਜ ਸੌ ਤੀਹ ਰੁਪਏ ਦਾ ਰੇਟ ਰਹੂਗਾ। ਜੇਕਰ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰ ਦੇ ਉੱਪਰ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ ਤੇ ਰੇਟ ਮੈਂ ਨਾਲ ਦੀ ਨਾਲ ਮੈਂਸ਼ਨ ਕੀਤੇ ਹੋਇਆ। ਸੂਟ ਬੁੱਕ ਕਰਨ ਲਈ ਪੇਮੈਂਟ ਹੈ ਜਿਹੜੀ ਆਨਲਾਈਨ ਰਹੂਗੀ। ਕੋਈ ਵੀ ਸੂਟ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ, ਉਸ ਤੋਂ ਬਾਅਦ ਤੁਹਾਡਾ ਸੂਟ ਹੈ ਜਿਹੜਾ ਉਹ ਬੁੱਕ ਹੋਏਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ। ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗ ਰਹੀ ਹੈ ਤੇ ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹਦੇ ਵਿੱਚ ਚੈੱਕ ਕਰ ਲਓ ਤੁਸੀਂ, ਇਹ ਪਿਓਰ ਕਾਟਨ ਦੇ ਵਿੱਚ ਆ ਗਏ, pure cambric cotton, ਸੌ ਪਰਸੈਂਟ ਪਿਓਰ ਕੈਮਰਿਕ ਕਾਟਨ ਰਹੂਗੀ, ਫਾਈਨ ਕੁਆਲਿਟੀ ਦੀ, ਏਕੇ ਟੈਕਸ ਬ੍ਰਾਂਡ ਰਹੂਗਾ ਤੇ ਪ੍ਰਿੰਟ ਇਹਦੇ ਵਿੱਚ ਬਹੁਤ ਜ਼ਿਆਦਾ ਨੇ, ਇੰਨੇ ਕੁ ਜ਼ਿਆਦਾ ਪ੍ਰਿੰਟ ਹੈਗੇ ਆ, ਕਲਰ ਵੀ ਬਹੁਤ ਜ਼ਿਆਦਾ ਨੇ ਇਹਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਸਾਰੇ ਕਲਰ ਤੇ ਪ੍ਰਿੰਟ ਹੈ ਜਿਹੜੇ ਬਹੁਤ ਜ਼ਿਆਦਾ ਸੋਹਣੇ ਨੇ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। Thank you ਜੀ।